ਜੇਕਰ ਲੋਕ ਤੁਹਾਨੂੰ ਲੋੜ ਪੈਣ ਤੇ ਹੀ ਯਾਦ ਕਰਨ ਤਾਂ ਇਸ ਦਾ ਬੁਰਾ ਨਾ ਮੰਨੋ, ਕੋਈ ਵੀ ਸ਼ਿਕਵਾ ਨਾ ਕਰੋ, ਸਗੋਂ ਆਪਣੇ ਆਪ ਤੇ ਨਾ ਮਾਣ ਕਰੋ, ਕਿਉਂਕਿ ਮੋਮਬੱਤੀ ਉਦੋਂ ਹੀ ਯਾਦ ਆਉਂਦੀ ਹੈ ਜਦੋਂ ਹਨੇਰਾ ਹੁੰਦਾ। ਸਿਆਣੇ ਦੱਸਦੇ ਆ, ਬੰਦਾ ਉਹ ਖਤਰਨਾਕ ਨਹੀਂ ਹੁੰਦਾ ਜਿਹੜਾ ਹਮੇਸ਼ਾ ਉੱਚੀ ਬੋਲਦਾ, ਬੰਦਾ ਉਹ ਖਤਰਨਾਕ ਹੁੰਦਾ ਜਿਹੜਾ ਦੂਜਿਆਂ ਦੇ ਕੰਨਾਂ ਦੇ ਵਿੱਚ ਜਾ ਕੇ ਬੋਲਦਾ। ਹੱਦ ਤੋਂ ਵੱਧ ਜ਼ਿਆਦਾ ਚੰਗਾ ਹੋਣਾ ਵੀ ਚੰਗਾ ਨਹੀਂ ਹੈ। ਪਤਾ ਨਹੀਂ ਲੱਗਦਾ ਕਿ ਲੋਕ ਕਦਰ ਕਰੀ ਜਾਂਦੇ ਆ ਜਾਂ ਤੁਹਾਨੂੰ ਇਸਤੇਮਾਲ ਕਰਦੇ। ਜੇ ਤੁਹਾਡੇ ਤੇ ਜ਼ਿਆਦਾ ਹੀ ਵੱਡਾ ਦੁੱਖ ਹੈ ਤੇ ਤੁਸੀਂ ਨਿਤਨੇਮ ਹਰ ਰੋਜ਼ ਗੁਰਬਾਣੀ ਨਾਲ ਜੁੜੇ ਹੋ, ਪਾਠ ਕਰਦੇ ਹੋ, ਤਾਂ ਚੇਤਾ ਰੱਖਿਓ, ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਆਪਣੇ ਨਾਲ ਜੋੜਨਾ ਚਾਹੁੰਦਾ ਤੇ ਪਰਮਾਤਮਾ ਦੁੱਖਾਂ ਤੋਂ ਵੀ ਵੱਧ ਤੁਹਾਡੇ ਨੇੜੇ ਹੈ, ਕਿਉਂਕਿ ਇਹਨਾਂ ਗੱਲਾਂ ਨੂੰ ਉਹੀ ਸਮਝ ਸਕਦਾ ਜਿਹੜਾ ਬਾਣੀ ਦੇ ਨਾਲ ਜੁੜਿਆ ਹੋਵੇ। ਜਿਹੜਾ ਬੰਦਾ ਹਮੇਸ਼ਾ ਦੂਜਿਆਂ ਦੀ ਨਿੰਦਾ ਹੀ ਕਰਦਾ, ਨਿੰਦਕ ਨਿੰਦਕ ਕਿਸੇ ਦਾ ਸਕਾ ਨਹੀਂ ਹੁੰਦਾ। ਜਿਹੜਾ ਬੰਦਾ ਤੁਹਾਡੇ ਕੋਲ ਕਿਸੇ ਦੀ ਬੁਰਾਈ ਕਰਦਾ, ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਪਿੱਠ ਪਿੱਛੇ ਤੁਹਾਡੇ ਉਹ ਸੋਹਲੇ ਗਾਉਂਦਾ ਹੋਊਗਾ?